ਜਿਹੜਾ ਤੁਸੀਂ ਰੱਖਿਆ ਹੈਗਾ ਪ੍ਰੋਗਰਾਮ ਨਸ਼ਿਆਂ ਖਿਲਾਫ।
ਨਸ਼ਿਆਂ ਖਿਲਾਫ ਜਿਹੜਾ ਯੁੱਧ
ਅੱਜ ਦਾ ਜਿਹੜਾ ਪ੍ਰੋਗਰਾਮ ਹੈ ਹਲਕਾ ਜੰਡਿਆਲਾ ਗੁਰੂ ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ, ਜੋ ਪੰਜਾਬ ਦੇ ਵਿੱਚ ਤਾਂ ਹਾਲਾਤਾਂ ਦਾ ਤੁਹਾਨੂੰ ਪਤਾ ਹੀ ਹੈ ਕਿ ਕਿੰਨਾ ਭੈੜੇ ਹਾਲਾਤ ਬਣੇ ਪਏ ਆ ਨਸ਼ਿਆਂ ਦੇ ਕਰਕੇ, ਜਾਂ ਦੁਕਾਨਦਾਰਾਂ ਕੋਲੋਂ, ਵਪਾਰੀਆਂ ਕੋਲੋਂ, ਜਿਹੜੇ ਵੀ ਛੋਟੇ ਦੁਕਾਨਦਾਰ ਆ ਉਹਨਾਂ ਕੋਲੋਂ ਵੀ ਫਿਰੌਤੀਆਂ ਮੰਗੀਆਂ ਜਾ ਰਹੀਆਂ, ਜੇ ਕੋਈ ਨਹੀਂ ਭਰ ਸਕਦਾ ਉਹਨਾਂ ਨੂੰ ਗੋਲੀਆਂ ਮਾਰੀਆਂ ਜਾ ਰਹੀਆਂ। ਸੋ ਸਾਡੇ ਜੰਡਿਆਲੇ ਦੇ ਬੜੇ ਬੁਰੇ ਹਾਲ ਸੀ। ਇਸ ਕਰਕੇ ਇਹ ਜਿਹੜੀ ਜਾਗਰੂਕਤਾ ਰੈਲੀ ਹੈ ਨਸ਼ਿਆਂ ਦੇ ਵਿਰੁੱਧ ਅਤੇ ਜਿਹੜੇ ਆ ਫਿਰੌਤੀਆਂ ਮੰਗਣ ਵਾਲੇ ਇਹਨਾਂ ਦੇ ਵਿਰੁੱਧ ਦੇ ਵਿੱਚ ਕੀਤੀ ਗਈ ਹੈ, ਜਿਸ ਦਾ ਪੂਰਾ ਪ੍ਰਬੰਧ ਸਾਡੇ ਮਾਨਯੋਗ ਭਾਈ ਮਨਜੀਤ ਸਿੰਘ ਮੁੱਖ ਸੇਵਾਦਾਰ ਬਾਬਾ ਜੀਵਨ ਸਿੰਘ ਸਰਬ ਸੇਵਾ ਸੁਸਾਇਟੀ, ਜਿਹੜੀ ਹਲਕਾ ਜੰਡਿਆਲਾ ਗੁਰੂ ਦੇ ਵਿੱਚ ਪਿਛਲੇ 3-4 ਸਾਲ ਤੋਂ ਕੰਮ ਕਰ ਰਹੀ ਹੈ। ਲੋਕ ਭਲਾਈ ਦੇ ਕੰਮ, ਜਿਸ ਤਰ੍ਹਾਂ ਕਿਸੇ ਦੀ ਛੱਤ ਪਾਉਣੀ ਜਾਂ ਕਿਸੇ ਦੇ ਮਰੀਜ਼ ਦਾ ਇਲਾਜ ਕਰਾਉਣਾ, ਕਿਸੇ ਦੀ ਬੱਚੀ ਦਾ ਵਿਆਹ ਵਾ ਉਹਦੇ ਵਿੱਚ ਮਦਦ ਕਰਨੀ, ਜਿਹੜਾ ਵੀ ਲੋੜਵੰਦ ਇਹਨਾਂ ਕੋਲ ਪਹੁੰਚਦਾ ਹੈ ਉਹ ਮਦਦ ਕਰਦੇ। ਸੋ ਭਾਈ ਮਨਜੀਤ ਸਿੰਘ ਜੀ ਦੇ ਸਹਿਯੋਗ ਦੇ ਨਾਲ ਅੱਜ ਦੀ ਜਿਹੜੀ ਇਹ ਮਹਾਨ ਰੈਲੀ ਯੁੱਧ ਨਸ਼ਿਆਂ ਵਿਰੁੱਧ ਰੱਖੀ ਗਈ ਹੈ। ਸੋ ਅੱਜ ਦੀ ਰੈਲੀ ਇਸ ਕਰਕੇ ਵੀ ਜ਼ਿਆਦਾ ਹੈ, ਇਹਦੀ ਅਹਿਮੀਅਤ ਆ, ਕਿਉਂਕਿ ਅੱਜ ਅਸੀਂ ਜਿਹੜਾ ਸਾਡੇ ਵੱਲੋਂ ਸਾਡੇ ਨਾਲ ਜੁੜੇ ਹੋਏ ਸਾਰੇ ਜਿੰਨੀਆਂ ਵੀ ਸੰਗਤਾਂ ਉਹਨਾਂ ਵੱਲੋਂ ਜੰਡਿਆਲਾ ਗੁਰੂ ਹਲਕੇ ਦਾ ਜਿਹੜਾ ਮੁੱਖ ਸੇਵਾਦਾਰ ਆ ਉਹ ਅਸੀਂ ਭਾਈ ਮਨਜੀਤ ਸਿੰਘ ਜੀ ਨੂੰ ਆਪਣੇ ਵੱਲੋਂ ਥਾਪ ਰਹੇ ਹਾਂ। ਸੋ ਇਹ ਆਉਣ ਵਾਲੇ ਸਮੇਂ ਦੇ ਵਿੱਚ ਇੱਥੋਂ ਦੀ ਸੇਵਾ ਵੀ ਕਰਨਗੇ, ਭਾਵੇਂ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਇਲੈਕਸ਼ਨਾਂ ਵਿਧਾਨ ਸਭਾ ਦੀਆਂ ਆ ਰਹੀਆਂ, ਉਹਨਾਂ ਦੇ ਵਿੱਚ ਵੀ ਹਿੱਸਾ ਲਿਆ ਜਾਊਗਾ, ਕਿਉਂਕਿ ਇਹ ਇੱਕ ਵਪਾਰੀ ਨੇ, ਇੱਕ ਬਿਜ਼ਨਸਮੈਨ ਹਨ, ਇਹਨਾਂ ਦੇ ਕੋਲ ਇੰਡਸਟਰੀ ਆ। ਇਹ ਇਹਨਾਂ ਨੇ ਆਪਣੇ ਜਾਮਨਗਰ ਦੇ ਵਿੱਚ ਵੀ 20-25 ਹਜ਼ਾਰ ਇਹਨਾਂ ਦੇ ਕੋਲ ਜਿਹੜੇ ਆ ਕੰਮ ਕਰਦੇ ਆ ਮਜ਼ਦੂਰ, ਲੇਬਰ ਜਾਂ ਇੰਜੀਨੀਅਰ। ਸੋ ਇਹ ਪੰਜਾਬ ਦੇ ਵਿੱਚ ਵੀ ਚਾਹੁੰਦੇ ਆ ਵੀ ਇੱਥੇ ਵੀ ਦਾ ਕਰਕੇ ਜੰਡਿਆਲੇ ਗੁਰੂ ਇਹਨਾਂ ਦਾ ਜਿਹੜਾ ਜੱਦੀ ਆਪਣਾ ਘਰ ਆ, ਇਹਨੂੰ ਚੁਣਿਆ ਗਿਆ ਕਿ ਸਭ ਤੋਂ ਪਹਿਲਾਂ ਇੱਥੇ ਜਿਹੜਾ ਨਸ਼ਾ ਵਾ, ਨਸ਼ਾ ਤਾਂ ਹੀ ਖਤਮ ਹੋ ਸਕਦਾ ਜੇ ਆਪਾਂ ਕਿਸੇ ਨੂੰ ਰੁਜ਼ਗਾਰ ਦੇਵਾਂਗੇ, ਕਾਰੋਬਾਰ ਦੇਵਾਂਗੇ, ਜਿਸ ਦੇ ਵਿੱਚ ਸਰਕਾਰਾਂ ਫੇਲ ਹੋ ਚੁੱਕੀਆਂ ਹਨ।
ਕੀ ਲੱਗਦਾ ਜਿਵੇਂ ਬਾਬਾ ਜੀ ਸਰਕਾਰ ਨੇ ਕਿਹਾ ਸੀ 31 ਮਈ ਤੱਕ ਨਸ਼ਾ ਖਤਮ ਕੀਤਾ ਜਾਊਗਾ, ਡੈਡਲਾਈਨ ਦਿੱਤਾ ਗਿਆ ਵਾ, ਕੀ ਲੱਗਦਾ ਹੁਣ ਜੂਨ ਦੀ 12 ਤਰੀਕ ਹੋ ਗਈ ਆ, ਕੀ ਲੱਗਦਾ ਨਸ਼ਾ ਖਤਮ ਹੋਇਆ ਪੰਜਾਬ 'ਚੋਂ?
ਮਹਿੰਗਾ ਤੇ ਹੋਇਆ ਵਾ, ਖਤਮ ਹਾਲੇ ਹੋਣ ਦੇ ਕੋਈ ਅਸਾਰ ਨਹੀਂ ਆ। ਬਾਕੀ ਨਿੱਕੀਆਂ ਮੱਛੀਆਂ ਫੜੀਆਂ ਜਾ ਰਹੀਆਂ, ਵੱਡੇ ਮਗਰਮੱਛ ਜਿਹੜੇ ਆ ਉਹਨਾਂ ਵੱਲ ਨੂੰ ਕੋਈ ਹੱਥ ਨਹੀਂ ਪਾ ਰਿਹਾ। ਇਸ ਕਰਕੇ ਜਿਹੜੀ ਆ ਜਾਗਰੂਕਤਾ ਰੈਲੀ ਕੀਤੀ ਗਈ ਆ, ਕਿਉਂਕਿ ਜੇ ਸਰਕਾਰ ਤੇ ਕੋਈ ਆਸ ਲਾਊਗਾ, ਸਰਕਾਰ ਵੱਲੋਂ ਤੇ ਬਿਲਕੁਲ ਹੀ ਕੰਮ ਖਰਾਬ ਆ। ਅਸੀਂ ਤਾਂ ਕਰਕੇ ਸਾਰੇ ਲੋਕਾਂ ਨੂੰ ਇੱਥੇ ਇਕੱਠਾ ਕੀਤਾ ਵਾ ਕਿ ਤੁਸੀਂ ਆਪ ਹੰਬਲਾ ਮਾਰੋ, ਆਪ ਆਪਣੇ ਘਰਾਂ ਨੂੰ ਬਚਾਓ, ਤਾਂ ਜੋ ਜਿਹੜਾ ਇਹ ਨਸ਼ੇ ਤੇ ਆਪਣਾ ਪਾਬੰਦੀ ਲੱਗ ਸਕੇ, ਨਸ਼ੇ ਨੂੰ ਖਤਮ ਕੀਤਾ ਜਾ ਸਕੇ।
ਅੱਜ ਦੇ ਇਸ ਜਿਹੜਾ ਪ੍ਰੋਗਰਾਮ ਸੀਗਾ ਉਹਦੇ ਵਿੱਚ ਬੀਜੇਪੀ ਦੇ ਆਗੂ ਵੀ ਹੈਗੇ ਕਈ ਜਾਂ ਵੱਖ-ਵੱਖ ਪਾਰਟੀਆਂ ਦੇ ਆਗੂ ਵੀ ਆਏ ਹੈਗੇ?
ਇੱਥੇ ਹਾਂ, ਇੱਥੇ ਸਾਰੀਆਂ ਪਾਰਟੀਆਂ ਆਈਆਂ, ਸਾਰੀਆਂ ਧਾਰਮਿਕ ਸੰਸਥਾਵਾਂ ਆਈਆਂ, ਇੱਥੇ ਹਰ ਇੱਕ ਤਰ੍ਹਾਂ ਦੇ ਜਿਹੜੇ ਆ ਲੋਕ ਪਹੁੰਚੇ ਹੋਏ ਆ। ਬਾਕੀ ਇਸ ਦੇ ਵਿੱਚੋਂ ਹੀ ਇਹ ਸਿੱਟਾ ਨਿਕਲਣਾ ਵਾ ਕਿ ਆਉਣ ਵਾਲੀ ਜਿਹੜੀ ਵਿਧਾਨ ਸਭਾ ਵਾ ਜਾਂ ਆਉਣ ਵਾਲੀਆਂ ਕੋਈ ਵੀ ਇਲੈਕਸ਼ਨਾਂ ਵਾ, ਉਹਨਾਂ ਦਾ ਕੀ ਆਪਾਂ ਕੀ ਫੈਸਲਾ ਕਰਨਾ, ਕਿਉਂਕਿ ਵੋਟਾਂ ਤੇ ਸੰਗਤ ਨੇ ਪਾਉਣੀਆਂ ਨਾ, ਤੇ ਸੰਗਤ ਨੂੰ ਜਿਹੜਾ ਆਪਣਾ ਕੋਈ ਨਹੀਂ ਕੰਮ ਚੰਗਾ ਕਰਕੇ ਦੇ ਰਿਹਾ, ਉਸ ਹਿਸਾਬ ਨਾਲ ਫਿਰ ਉਹ ਆਪਣਾ ਰਾਹ ਆਪ ਚੁਣਨਗੇ।
ਬਾਬਾ ਜੀ, ਉਹ 27 ਦੀ ਇਲੈਕਸ਼ਨ ਦੀ ਗੱਲ ਕਰ ਰਹੇ ਹੋ ਤੁਸੀਂ ਜਾਂ
ਜਿਮਨੀ ਚੋਣ ਦੀ ਗੱਲ ਕਰ ਰਹੇ ਹੋ?
ਨਹੀਂ ਨਹੀਂ, 27 ਦੀ ਇਲੈਕਸ਼ਨ ਬਾਰੇ, ਜਿਮਨੀ ਚੋਣ ਦਾ ਤੇ ਚਲੋ ਆਪਣਾ ਹਾਕਮ ਧਿਰ ਨੂੰ ਹੀ ਫਾਇਦਾ ਹੁੰਦਾ, ਤੁਹਾਨੂੰ ਪਤਾ। ਅੱਗੇ ਜਿਹੜੀ 27 ਬਾਰੇ ਆ ਰਹੀ ਆ, ਇਸੇ ਤਰ੍ਹਾਂ ਹੀ ਜਿਹੜੇ ਆਪਣੇ ਜ਼ਿਲ੍ਹੇ ਅੰਮ੍ਰਿਤਸਰ ਦੇ ਸਾਰੇ ਹਲਕੇ, ਉਹਨਾਂ ਦੇ ਵਿੱਚ ਜਾਗਰੂਕਤਾ ਰੈਲੀ ਹਰ ਇੱਕ ਹਲਕੇ ਦੇ ਵਿੱਚ ਕੀਤੀ ਜਾਊਗੀ।
ਅੱਗੇ ਇਕਾਈਆਂ ਜਿਹੜੀਆਂ ਉਹ ਵੀ ਕੋਈ ਬਣਾਉਂਗੇ ਹੁਣ ਤੁਸੀਂ ਜਿੱਦਾਂ
ਇਕਾਈਆਂ ਸਾਡੀਆਂ ਆਲਰੇਡੀ ਬਣੀਆਂ ਹੋਈਆਂ ਦਸ਼ਮੇਸ਼ ਤਰਨਾ ਦਲ ਦੀਆਂ।
ਇਸ ਮੁੱਦੇ ਨੂੰ ਲੈ ਕੇ ਜੀ, ਨਸ਼ੇ ਦੇ ਮੁੱਦੇ
ਆਪਾਂ ਬਸ ਨਸ਼ੇ ਦੇ ਮੁੱਦੇ ਤੇ ਉਹਨਾਂ ਨੂੰ ਜਾਗਰੂਕ ਕਰਨਾ, ਉਹਨਾਂ ਨੂੰ ਲਾਮਬੰਦ ਕਰਨਾ। ਇਕਾਈਆਂ ਜਿੱਦਾਂ ਸਾਡੇ ਜ਼ਿਲ੍ਹਾ ਪ੍ਰਧਾਨ, ਜ਼ਿਲ੍ਹੇ ਦੇ ਜਥੇਦਾਰ, ਅੱਗੇ ਬਲਾਕ ਦੇ ਜਥੇਦਾਰ, ਤਹਿਸੀਲ ਦੇ, ਸਰਕਲ ਦੇ, ਸਾਰੇ ਉਹ ਸਾਡੇ ਜਿਹੜਾ ਢਾਂਚਾ ਬਣਿਆ ਹੋਇਆ ਪਹਿਲਾਂ ਹੀ।
ਮਾਲਵੇ ਵਿੱਚ ਵੀ ਕਿਤੇ ਗਾਂਹ
ਮਾਲਵੇ ਦੁਆਬੇ ਤੋਂ ਲੈ ਕੇ ਦੇਸ਼ ਦੀਆਂ ਕਿੰਨੀਆਂ ਸਟੇਟਾਂ ਦੇ ਵਿੱਚ ਦਸ਼ਮੇਸ਼ ਤਰਨਾ ਦਲ ਦਾ ਜਿਹੜਾ ਆਧਾਰ ਹੈਗਾ।
ਕੀ ਲੱਗਦਾ ਜਿਵੇਂ ਤੁਹਾਡੀ ਜਥੇਬੰਦੀ ਆ, ਨਿਹੰਗ ਸਿੰਘ ਜਥੇਬੰਦੀ ਆ, ਕੀ ਲੱਗਦਾ ਪਿੰਡ ਪਿੰਡ ਜਿਵੇਂ ਬਾਹਰੋਂ ਲੋਕੀ ਨੌਜਵਾਨ ਨਸ਼ਾ ਲੈ ਵੇਚਣ ਵਾਸਤੇ ਆਉਂਦੇ ਨੇ, ਕੀ ਲੱਗਦਾ ਪਿੰਡਾਂ 'ਚ ਕੋਈ ਪਹਿਰੇਦਾਰੀ ਵੀ ਕੀਤੀ ਜਾਊਗੀ?
ਇਹ ਤੇ ਪਹਿਲਾਂ ਹੀ ਕਰ ਰਹੇ ਹਾਂ ਅਸੀਂ, ਪਹਿਲਾਂ ਹੀ ਕਰ ਰਹੇ ਹਾਂ, ਪਰ ਸਾਡਾ ਪ੍ਰਸ਼ਾਸਨ ਸਹਿਯੋਗ ਨਹੀਂ ਕਰਦਾ।
ਹੂੰ
ਜੇ ਸਾਡੇ ਸਿੰਘ ਕਿਸੇ ਨੂੰ ਪਕੜਦੇ, ਉਲਟਾ ਸਿੰਘਾਂ ਦੇ ਪਰਚੇ ਕੀਤੇ ਜਾਂਦੇ ਸੀ ਜਾਂ ਉਹਨਾਂ ਦੇ ਨਾਲ ਹੀ ਵੀ ਉਹਨਾਂ ਨੂੰ ਰੋਕਿਆ ਜਾਂਦਾ ਵੀ ਤੁਸੀਂ ਇਹ ਕੰਮ ਨਹੀਂ ਕਰਨਾ, ਤੁਸੀਂ ਕਾਨੂੰਨ ਹੱਥ ਦੇ ਵਿੱਚ ਨਹੀਂ ਲੈਣਾ।
ਹੂੰ
ਪਰ ਜਿੱਦਾਂ ਦੇ ਹਾਲਾਤ ਬਣਾਏ ਜਾ ਰਹੇ ਆ, ਖੁਦ ਹੀ ਇਹ ਜਿਹੜਾ ਸੰਭਾਲਣਾ ਪੈਣਾ। ਜਿਸ ਤਰ੍ਹਾਂ ਹੁਣ ਪਿਛਲੇ ਦਿਨੀ ਜੰਡਿਆਲਾ ਗੁਰੂ ਦੇ ਵਿੱਚ ਸੁਰਿੰਦਰ ਕੁਮਾਰ ਜਿਹੜੇ ਕਰਿਆਨੇ ਵਾਲੇ ਆ, ਉਹਨਾਂ ਦੇ ਗੋਲੀਆਂ ਚਲਾਈਆਂ ਗਈਆਂ।
ਬਿਲਕੁਲ,
ਪ੍ਰਸ਼ਾਸਨ ਨੂੰ ਪਹਿਲਾਂ ਵੀ ਦੱਸਿਆ ਗਿਆ ਸੀ, ਬਾਅਦ 'ਚ ਵੀ ਦੱਸਿਆ ਗਿਆ, ਪਰ ਨਹੀਂ ਉੱਥੇ ਕੋਈ। ਹੁਣ ਉਹਨਾਂ ਦੀ ਜਿਹੜੀ ਜਾਨ ਮਾਲ ਦੀ ਰਾਖੀ ਦੀ ਵੀ ਜ਼ਿੰਮੇਵਾਰੀ ਸਾਡੀ ਸੰਸਥਾ ਵੱਲੋਂ ਲਈ ਗਈ ਹੈ।
ਬਾਬਾ ਜੀ, ਜਿਹੜੀ ਅੱਜ ਦਾ ਜਿਵੇਂ ਹੈਗਾ ਪ੍ਰੋਗਰਾਮ, ਇਹੀ ਕਿ ਤੁਸੀਂ ਕਿਹਾ ਕਿ ਅਸੀਂ ਪਿੰਡਾਂ 'ਚ ਪਹਿਰੇ ਵੀ ਲਗਾ ਰਹੇ ਹਾਂ। ਅੱਜ ਦੀ ਚਰਚਾ ਸੀਗੀ ਕਿ ਡੀਆਈਜੀ ਜਾਂ ਐਸਐਸਪੀ ਆਉਣਗੇ, ਪੁਲਿਸ ਪ੍ਰਸ਼ਾਸਨ ਵੀ ਅੱਜ ਇਸ ਪਹੁੰਚਿਆ ਪ੍ਰੋਗਰਾਮ 'ਚ?
ਹਾਂਜੀ, ਸਾਰਿਆਂ ਨੂੰ ਸੱਦਾ ਦਿੱਤਾ ਗਿਆ ਜੀ।
ਆਏ ਨਹੀਂ ਉਹ?
ਨਹੀਂ ਆ ਰਹੇ ਆ, ਕੋਈ ਆਉਣਗੇ ਜੀ।
ਅੱਛਾ ਜੀ, ਠੀਕ ਹੈ।
ਹਾਂਜੀ,
ਠੀਕ ਹੈ।
ਪੁਲਿਸ ਵੱਲੋਂ ਕੋਈ ਸਹਿਯੋਗ ਦਾ ਤੁਹਾਨੂੰ ਆਸ਼ਵਾਸਨ?
ਪੂਰਾ ਸਹਿਯੋਗ ਦਿੱਤਾ ਗਿਆ ਜੀ ਸਾਨੂੰ ਪ੍ਰਸ਼ਾਸਨ ਦੇ। ਇਹ ਜਿਹੜੀ ਰੈਲੀ ਕਰਨ ਦੇ ਵਿੱਚ ਵੀ ਇਸ ਪ੍ਰਸ਼ਾਸਨ ਦਾ ਪੂਰਾ ਸਹਿਯੋਗ ਆ ਅਤੇ ਸਾਨੂੰ ਹੋਰ ਵੀ ਕਦੇ ਜਿੱਦਾਂ ਕੋਈ ਗੱਲਬਾਤ ਕਰਦੇ ਹੋਵੇ ਪੂਰਾ ਸਹਿਯੋਗ ਹੈ।
ਬਾਬਾ ਜੀ, ਇੱਕ ਆਖਰੀ ਸਵਾਲ ਹੈਗਾ ਕਿ ਸਰਕਾਰ ਦਾ ਦਾਅਵਾ ਹੈਗਾ ਯੁੱਧ ਨਸ਼ੇ ਵਿਰੁੱਧ ਚਲਾ ਕੇ ਮੁਹਿੰਮ ਤੇ ਉਹ ਨਸ਼ਾ ਖਤਮ ਕਰ ਰਹੇ ਨੇ। ਹੁਣ ਉਹਨਾਂ ਤੋਂ ਬਾਅਦ ਜਿਹੜਾ ਹੈਗਾ ਕਹਿ ਦਈਏ ਕਿ ਗੁਰੂ ਦੀ ਲਾਡਲੀ ਫੌਜ ਵੱਲੋਂ ਅੱਜ ਇਹ ਜਿਹੜਾ ਉਪਰਾਲਾ ਕੀਤਾ ਗਿਆ ਹੈਗਾ ਕਿ ਚੰਗਾ ਉਪਰਾਲਾ, ਚੰਗੀ ਸੇਧ ਨੌਜਵਾਨਾਂ ਨੂੰ ਦੇਣ ਦੇ ਲਈ।
ਨਹੀਂ ਵੇਖੋ ਜੀ, ਸਾਡੇ ਤੁਸੀਂ ਜਦੋਂ ਸਾਡੇ ਕਿਤੇ ਗੁਰਦੁਆਰਾ ਸਾਹਿਬ ਪਹੁੰਚ ਕੇ ਵੇਖਿਓ, ਇੰਨੀਆਂ ਮਾਤਾਵਾਂ ਸਵੇਰੇ ਆਉਂਦੀਆਂ ਜਾਂ ਸ਼ਾਮ ਨੂੰ ਰੋਜ਼ ਆਉਂਦੇ ਵੀ ਸਾਡੇ ਬੱਚੇ ਨੂੰ ਇੱਥੇ ਰੱਖੋ, ਇਹ ਨਸ਼ੇ ਕਰ ਰਿਹਾ, ਇਸ ਨੂੰ ਸੰਭਾਲੋ। ਅਤੇ ਜੇ ਅਸੀਂ ਆਪਣਾ ਨਸ਼ਾ ਮੁਕਤੀ ਕੇਂਦਰ ਜਾਂ ਵਿਦਿਆਲੇ ਬਣਾ ਕੇ ਸੰਭਾਲਣ ਦੀ ਕੋਸ਼ਿਸ਼ ਕਰਦੇ ਹਾਂ ਤਾਂ ਸਰਕਾਰ ਕਹਿੰਦੀ ਆ ਵੀ ਤੁਸੀਂ ਆਪਣੇ ਆਪ ਨਹੀਂ ਕਰ ਸਕਦੇ। ਇਸ ਕਰਕੇ ਅਸੀਂ ਸਰਕਾਰ ਦੇ ਕੰਨ ਖੋਲ੍ਹਣ ਵਾਸਤੇ ਇਹ ਜਿਹੜੇ ਪ੍ਰੋਗਰਾਮ ਕਰ ਰਹੇ ਹਾਂ।
ਧੰਨਵਾਦ।
ਧੰਨਵਾਦ।